ਤਿੰਨ ਚਾਰ ਤੇ ਕਰਦੇ ਨੂੰ ਬਲੋਅਰ ਨੂੰ। ਹੁਣ ਚੱਲਿਆ, ਨਾਲ ਦੀ ਨਾਲ ਆਵਾਜ਼ ਬਦਲ ਗਈ ਨਾ। ਜੇ ਕਿਸੇ ਨੇ ਅਚਾਰ ਵਾਲੀਆਂ ਮਸ਼ੀਨਾਂ ਦੇਖਣੀਆਂ, ਉਹ ਵੀ ਤੁਹਾਨੂੰ ਦਿਖਾ ਦਿੰਦਾ। ਸਾਰੀਆਂ ਲਾਈਟਾਂ ਵਰਕਿੰਗ ਆ, ਸਾਈਡ ਲਾਈਟ ਵੀ ਵਰਕਿੰਗ ਆ ਸਾਰੀ। ਤਕਰੀਬਨ ਬਹੁਤ ਸੋਹਣਾ ਟਰੈਕਟਰ ਆ ਤੇ ਬਾਈਆਂ ਦਾ ਬਹੁਤ ਤਕੜਾ ਸਿਸਟਮ ਆ, ਕੋਈ ਐ ਨਹੀਂ ਵੀ ਇਹ ਭਰਾ ਨੇ ਹੁਣ ਬਾਹਰ ਜਾਣਾ ਵਾ ਤੇ ਕੰਮ ਛੱਡਤਾ, ਨਹੀਂ ਤਾਂ ਇੰਨਾ ਨਵਾਂ ਸਮਾਨ ਬਣਾ ਕੇ ਕੋਈ ਨਹੀਂ ਸੇਲ ਕਰਦਾ। ਆਹ ਦੇਖੋ, ਆਹ ਟੋਕਰੀ ਵਗੈਰਾ ਪਈ ਆ ਸਾਰੀ ਤੇ ਆਹ ਆਪਣਾ ਅਚਾਰ ਵਾਲੀ ਮਸ਼ੀਨ ਆ ਨਾਲ। ਬਹੁਤ ਸੋਹਣੀ ਮਸ਼ੀਨ ਤਿਆਰ ਹੋਈ ਆ ਨਵੀਂ। ਤੇ ਇਹ ਕਹਿੰਦੇ ਸਾਰਾ ਸੈੱਟ ਲੈਣਾ, ਸਾਰਾ ਸੈੱਟ ਲੈ ਲਿਓ, ਜੇ ਇਕੱਲਾ ਟਰੈਕਟਰ ਲੈਣਾ ਤਾਂ ਇਕੱਲਾ ਟਰੈਕਟਰ ਵੀ ਤੁਸੀਂ ਗੱਲ ਕਰ ਸਕਦੇ ਹੋ।
ਆਹ ਦੋਸਤੋ, ਮੱਕੀ ਵਾਲੀ ਮਸ਼ੀਨ ਆ ਗਈ ਅਚਾਰ ਵਾਲੀ। ਆਹ ਤੁਹਾਨੂੰ ਪਤਾ ਹੀ ਆ, ਬਲੇਡ ਤਿੱਖੇ ਕਰਨ ਵਾਲਾ ਸਾਰਾ ਸਿਸਟਮ ਲੱਗਿਆ ਇਹਨੂੰ। ਇਹ ਬਾਈ ਕਹਿੰਦੇ ਅਸੀਂ ਸਿਰਫ ਇੱਕੋ ਸੀਜ਼ਨ ਲਾਇਆ ਨਾਲ ਇਹਦੇ, 4 ਰੋਆਂ ਵਾਲੀ ਮਸ਼ੀਨ ਆ ਵਧੀਆ। ਮੈਂ ਕਹਿੰਦਾ 9, 9.5 ਲੱਖ ਰੁਪਈਆ ਬਾਈ ਦੱਸਦੇ ਆ ਵੀ ਇਹਦੀ ਇਕੱਲੀ ਮਸ਼ੀਨ ਦਾ ਪ੍ਰਾਈਸ। ਬਾਕੀ ਕਿਉਂ ਸਾਡੀ ਇਸ ਹਲੇ ਲਾਈਨ ਨਹੀਂ ਹੈਗੀ, ਅਸੀਂ ਇਸ ਲਾਈਨ ਦੇ ਵਿੱਚ ਹਲੇ ਹੌਲੀ ਹੌਲੀ ਪੈਰ ਰੱਖਣ ਦੇ ਆ। ਹੌਲੀ ਹੌਲੀ ਤੁਹਾਨੂੰ ਪਤਾ ਜਦੋਂ ਬੰਦਾ ਐਕਸਪਰਟ ਹੋ ਜਾਂਦਾ। ਹਲੇ ਜਿਵੇਂ ਅਗਲੇ ਦੇ ਦੱਸਣ ਮੁਤਾਬਕ ਤੇ ਉਹਨਾਂ ਨੇ ਰੇਟ ਦੱਸਿਆ। ਇਹ ਵੀ ਫੋਰ ਸੇਲ ਆ ਤੇ 4 ਰੋਆਂ ਵਾਲੀ ਆ, ਬੈਲਟਾਂ ਉੱਪਰ ਤੇ ਗੇਅਰ ਬਕਸਾ ਥੱਲੇ ਆ ਮਸ਼ੀਨ ਦਾ। ਤੇ ਤਕਰੀਬਨ ਕੋਈ ਵੀ ਕਿਤੋਂ ਸਿਰਫ ਬਲੇਡ ਇਹ ਦੱਸਦੇ ਆ ਬਾਈ, ਜਿਹੜੇ ਆ ਥੱਲੇ ਬਲੇਡ ਆ ਉਹ ਪੈਂਦੇ ਆ ਤੇ ਬਾਕੀ ਮਸ਼ੀਨ ਦੇ ਵਿੱਚ ਕੋਈ ਵੀ ਫਾਲਟ ਨਹੀਂ। ਤੁਸੀਂ ਚਲਾ ਕੇ ਆਪਣਾ ਚੈੱਕ ਕਰਕੇ ਤਸੱਲੀ ਕਰ ਸਕਦੇ ਹੋ ਜੇ ਕਿਸੇ ਨੇ ਚਲਾਉਣੀ ਆ। ਟੋਕਰੀ ਬਿਲਕੁਲ ਨਵੀਂ ਆ ਤੇ ਬਾਈ ਦੱਸਦੇ ਆ ਵੀ 2.5 ਕੁ ਲੱਖ ਰੁਪਏ ਦੇ ਕਰੀਬ, ਪਤਾ ਨਹੀਂ 2.5-3 ਲੱਖ ਰੁਪਏ ਦੇ ਕਰੀਬ ਕਹਿੰਦੇ ਟੋਕਰੀ ਬਣਦੀ ਆ ਤੇ 2 ਕੁ ਲੱਖ ਰੁਪਈਆ ਵੀਰ ਇਹ ਟੋਕਰੀ ਦੀ ਵੀ ਡਿਮਾਂਡ ਕਰਦੇ ਆ, ਜੋ ਇਹਨਾਂ ਦੀ ਡਿਮਾਂਡ ਮੁਤਾਬਕ ਆ। ਹੁਣ ਕੋਈ ਭਰਾ ਕਹਿਣਗੇ ਕਮੈਂਟਾਂ ਦੇ ਵਿੱਚ, ਯਾਰ ਹੱਦ ਕਰਦੇ ਆ, ਫਲਾਣਾ ਕਰਦੇ ਆ, ਸ਼ਰਮ ਨਹੀਂ ਕਰਦੇ। ਬਾਈ ਅਗਲੇ ਨੇ, ਜ਼ਿਮੀਂਦਾਰ ਨੇ ਆਪਦੀ ਚੀਜ਼ ਦਾ ਮੁੱਲ ਦੱਸਿਆ, ਜੇ ਆਪਣੇ ਪੁੱਗਦੀ ਆ ਤਾਂ ਆਪਾਂ ਲੈ ਲੈਣੀ। ਇਹਦੇ 'ਚ ਸ਼ਰਮ ਕਰਨ ਵਾਲੀ ਜਾਂ ਨਾ ਸ਼ਰਮ ਕਰਨ ਵਾਲੀ ਤਾਂ ਕੋਈ ਗੱਲ ਨਹੀਂ। ਆਪਣਾ ਮਾਰਕੀਟ ਰੇਟ ਤੁਸੀਂ ਚੈੱਕ ਕਰੋ, ਜੇ ਤੁਹਾਨੂੰ ਪੁੱਗਦਾ ਤਾਂ ਤੁਸੀਂ ਲੈ ਲਓ, ਠੀਕ ਹੈ।
ਹਾਂ, ਹੁਣ ਟਰੈਕਟਰ ਦੀ ਤੁਹਾਨੂੰ ਦੁਬਾਰਾ ਰਿਵਿਊ ਕਰਦਾ ਸਾਰਾ। ਜੇ ਤਾਂ ਜਿਹਨੇ ਇਕੱਲਾ ਟਰੈਕਟਰ ਲੈਣਾ, ਮੈਂ ਤਾਂ ਕਹਿੰਦਾ ਵੀ ਜੇ ਭਰਾ ਸਾਰਾ ਇਕੱਲਾ ਸੈੱਟ ਲੈ ਲੇ ਨਾ, ਅੱਜ ਕੱਲ੍ਹ ਲੇਬਰ ਹੀ ਬਹੁਤ ਪੈ ਜਾਂਦੀ ਆ, ਲੇਬਰ ਆਪਾਂ ਨੂੰ ਸਾਰੀ ਫਿਟਿੰਗ ਹੋਈ ਹਵਾਈ ਆ। ਮੈਂ ਤੁਹਾਨੂੰ ਪਿੱਛੇ ਕੋਠੀਆਂ ਦਿਖਾਈਆਂ ਬੰਦਿਆਂ ਦੀਆਂ, ਕੋਈ ਐ ਨਹੀਂ ਹੁੰਦਾ ਵੀ ਲੋੜਵੰਦ ਬੰਦੇ ਨਹੀਂ ਗੇ, ਜਦੋਂ ਹੁੰਦਾ ਵੀ ਬੰਦੇ ਨੂੰ ਕੋਈ ਜ਼ਰੂਰਤ ਹੈ, ਕੋਈ ਇਹੋ ਜਿਹੀ ਫਾਈਨੈਂਸ਼ੀਅਲੀ ਅਗਲੇ ਨੂੰ ਕੋਈ ਲੋੜ ਨਹੀਂ ਗੀ। ਤੇ ਬਾਈ ਕਹਿੰਦਾ ਵੀ ਮੈਂ ਇਕੱਲਾ ਜਾਣਾ, ਵੀ ਇਕੱਲੇ ਡੇਅਰੀ ਫਾਰਮ ਪਿੱਛੇ ਮੈਂ ਇੰਨਾ ਪ੍ਰੋਜੈਕਟ ਰੱਖਾਂ ਤੇ ਮੈਨੂੰ ਨਹੀਂ ਵਾਰਾ ਖਾਂਦਾ, ਮੇਨਟੇਨੈਂਸ ਬਹੁਤ ਹੋ ਜਾਂਦੀ ਆ। ਵੀ ਜੇ ਤਾਂ ਨਾਲ ਕਿਰਾਇਆ ਕਰੂਆ ਕਰਨਾ ਹੋਵੇ, ਪਹਿਲਾਂ ਤਿੰਨ ਚਾਰ ਘਰ ਇਕੱਠੇ ਸਾਂਝੇ ਸੀ ਭਰਾ, ਵੀ ਫਿਰ ਤਾਂ ਵਾਰ ਖਾਂਦੀ ਸੀ, ਨਹੀਂ ਤਾਂ ਵੀ ਇਕੱਲੇ ਨੂੰ ਮੈਨੂੰ ਲੋੜ ਨਹੀਂ ਹੈਗੀ ਇੰਨੇ ਪ੍ਰੋਜੈਕਟ ਦੀ।
ਕੋਈ ਵੀ ਹਲੇ ਜ਼ਿਮੀਂਦਾਰ ਦੇ ਘਰੇ ਖੜ੍ਹੀ ਹੈ ਚੀਜ਼। ਟਰੈਕਟਰ ਮੈਂ ਚਲਾਇਆ ਆਪ ਖੁਦ ਤੇ ਵਧੀਆ ਇਹਨਾਂ ਨੇ ਸੈਟਅਪ ਬਣਾਇਆ ਹੋਇਆ ਵਾ। ਪਿੱਛੇ ਘੁੰਮ ਕੇ ਤੁਸੀਂ, ਪਿੱਛੇ ਵੀ ਸਟੀਅਰਿੰਗ ਲੱਗਿਆ, ਪੈਡਲਾਂ ਦਾ ਸਾਰਾ ਸਿਸਟਮ, ਕੋਈ ਤੁਹਾਨੂੰ ਪਤਾ ਪੁੱਠੀ ਚੱਲਦੀ ਆ ਮਸ਼ੀਨ, ਸੀਟ ਦੂਜੇ ਪਾਸੇ ਘੁੰਮ ਕੇ ਲੱਗਣੀ ਹੈ ਲਿੰਕ ਵਾਲੇ ਪਾਸੇ। ਸਾਰਾ ਇਹਨਾਂ ਦਾ ਸਿਸਟਮ ਜਿਹੜਾ ਅੰਦਰ ਬਣਿਆ ਹੋਇਆ ਵਾ, ਪੱਤੀਆਂ ਪਾ ਕੇ ਡਿਸਟਰੀਬਿਊਟਰ ਵਗੈਰਾ, ਉਹ ਮਸ਼ੀਨ ਦੇ ਸਾਰਾ ਜਿੰਨਾ ਵੀ ਸੈਟਅਪ ਆ ਮਸ਼ੀਨ ਦਾ ਤਿਆਰ ਆ, ਸਿਰਫ ਲਿੰਕਾਂ 'ਚ ਪਾ ਕੇ ਮਸ਼ੀਨ ਤੁਸੀਂ ਚਲਾ ਕੇ ਕੰਮ ਲੈਣਾ। ਅੰਦਰ ਪੈਡਲ ਪੂਡਲ ਇਹਨਾਂ ਦੇ ਪਿਛਲੇ ਪਾਸੇ ਕੰਟਰੋਲ ਸਾਰਾ ਮਸ਼ੀਨ ਦਾ ਟਰੈਕਟਰ ਦਾ ਇੱਧਰਲੇ ਪਾਸੇ ਲਿਆਂਦਾ ਹੋਇਆ। ਜੇ ਕਿਸੇ ਵੀਰ ਨੇ ਆਪਣਾ ਮੱਕੀ ਦੀ ਮਸ਼ੀਨ ਤੇ ਲਾਉਣਾ ਤੇ ਉਹਨੂੰ ਪਿੰਨਾਂ ਹੀ ਪਾਉਣੀਆਂ ਨੇ, ਉਹਨੇ ਕੁਛ ਵੀ ਆਪਣਾ ਲਾ ਲਓ ਵੀ ਕਰਨਾ ਨਹੀਂ ਪੈਣਾ ਕੋਈ ਵੀ ਕੰਮ ਕਿਸੇ ਨੂੰ। ਤੇ ਸਰਵਿਸ ਤਾਜ਼ੀ ਹੋਈ ਆ ਟਰੈਕਟਰ ਦੀ। ਜੇ ਕਿਸੇ ਵੀਰ ਨੇ ਵੇਚਣਾ ਹੋਵੇ ਜਾਂ ਨੁਕਸ ਹੋਵੇ ਟਰੈਕਟਰ ਦੇ ਵਿੱਚ ਤੇ ਅਗਲਾ ਕੋਈ ਪੈਸਾ ਨਹੀਂ ਲਾਉਂਦਾ। ਘੱਟੋ ਘੱਟ 10-15 ਹਜ਼ਾਰ ਦੀ ਮੇਰੇ ਖਿਆਲ ਸਰਵਿਸ ਹੋਊਗੀ ਇਸ ਟਰੈਕਟਰ ਦੀ। ਤੇਲ ਬਹੁਤ ਪੈ ਜਾਂਦਾ, 4x4 tractor, ਪਿੱਛੇ ਵੀ ਨਵਾਂ ਪੈਣਾ, ਅੱਗੇ ਵੀ ਨਵਾਂ ਪੈਣਾ। CRD ਦੇ ਵਿੱਚ ਟਰਬੋ ਇੰਜਣ ਆ, ਠੀਕ ਹੈ। ਇਹਦੇ ਵਿੱਚ ਸਾਰਾ ਸਿਸਟਮ, ਏਅਰ ਕਲੀਨਰ ਵਗੈਰਾ ਮੈਂ ਦੇਖਿਆ। ਔਰ ਇਹਦੇ ਵਿੱਚ ਇੱਕ ਮੈਂ ਚੀਜ਼ ਦੇਖੀ ਆ ਵੀ ਆਮ ਇੰਟਰਕੂਲਰ ਵਗੈਰਾ ਸਾਰਾ ਕੰਪਲੀਟ ਆ। ਤੇ ਇੱਕ ਚੀਜ਼ ਜਿਹੜੀ ਤੁਹਾਨੂੰ ਦੱਸਣੀ ਸੀਗੀ, ਧਿਆਨ 'ਚ ਫੇਰ ਆ ਗਈ, ਕਈ ਵਾਰ ਦਿਮਾਗ 'ਚੋਂ ਨਿਕਲ ਜਾਂਦੀ ਹੈ, ਵੀ ਜਿਹੜਾ 4 ਵੀਲ ਹੈ ਇਹਦਾ, 4 ਵੀਲ ਦੋਸਤੋ ਇਹਦਾ ਜਿਹੜਾ ਵਾ ਉਹ ਔਨ ਸਵਿਚ ਚੱਲਦਾ ਵਾ। ਉਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਊਂਗਾ ਮੈਂ, ਬਟਨ ਨਾਲ ਚੱਲਦਾ ਵਾ ਉਹ ਚਲਾਉਂਦਾ, ਗੇਅਰ ਲੀਵਰ ਲੱਗਿਆ ਹੁੰਦਾ ਸਾਈਡ ਤੇ, ਆਪਾਂ ਲੀਵਰ ਚੱਕ ਕੇ ਜਾਂ ਦੱਬ ਕੇ ਲਾਉਂਦੇ ਆ। ਤੇ ਇਹਦੇ ਵਿੱਚ ਸਾਰਾ ਉਹ ਜਿਹੜਾ ਬਣਿਆ ਵਾ ਸੁੱਚ ਤੁਸੀਂ ਦੱਬੋਗੇ ਜਿਵੇਂ ਬਿਜਲੀ ਵਾਲਾ ਸੁੱਚ ਹੁੰਦਾ, ਉਹਦੇ ਤੋਂ 4 ਵੀਲ ਇਹਦਾ ਚੱਲਦਾ ਵਾ।
ਬੈਕ ਗੇਅਰ ਪਾ ਦੇ, ਬੈਕ।
ਅੰਦਰ ਸਾਈਨ ਸ਼ੋਅ ਹੋ ਜਾਂਦਾ।
ਬੈਕ ਪਾ ਦੇ, ਬੈਕ।
ਆਲੋ ਟਰੈਕਟਰ ਸਟਾਰਟ ਕਰਤਾ, ਸਟਾਰਟ ਦੀ ਸਾਊਂਡ ਸੁਣ ਲਓ ਪਹਿਲਾਂ ਤੁਸੀਂ।
AC ਕੈਬਿਨ ਬਿਲਕੁਲ ਇਹਦਾ ਰਨਿੰਗ ਆ ਭਾਈ, 4x4 running ਆ ਪੂਰਾ। ਹਾਂ, ਮੈਂ ਥੱਲੇ ਦੀ ਵੀਡੀਓ ਬਣਾਈ ਆ, ਜਿਹੜਾ ਥੱਲੇ ਸਵਿੱਚ ਤੁਸੀਂ ਵੇਖਣ ਦੇ ਹੋ, ਉਹ 4x4 ਇਹਦਾ ਮਕੈਨਿਜ਼ਮ ਆ ਜਿਹੜਾ ਤੇਲ ਨਾਲ ਚੱਲਦਾ, ਹਾਈਡਰੋਲਿਕਲੀ ਇਹਦਾ ਗੇਅਰ ਪੈਂਦਾ ਜਿਹੜਾ 4x4 ਦਾ। ਸਾਰਾ ਮੈਂ ਥੱਲੇ ਬਾਈ ਜੀ ਵੀਡੀਓ ਆਪਣੇ ਵੱਲੋਂ ਤਾਂ ਕੋਈ ਵੀ ਕੱਚ ਨਹੀਂ ਛੱਡੀ ਵੀ, ਇਕੱਲੇ ਇਕੱਲੇ ਨਟ ਦੀ ਵੀਡੀਓ ਬਣਾਈ ਦੀ ਐ ਨਹੀਂ ਹੁੰਦਾ ਵੀ ਆਮ, ਕਿਉਂ ਸਾਨੂੰ ਪਤਾ ਮਕੈਨਿਕ ਲਾਈਨ ਦਾ, ਕਿਤੋਂ ਕੋਈ ਚੀਜ਼ ਨੁਕਸ ਪੈ ਸਕਦੀ ਹੈ, ਅਸੀਂ ਉਹ ਪਹਿਲਾਂ ਗੌਰ ਕਰਨੀ ਹੁੰਦੀ ਹੈ ਵੀ ਕਿਤੇ ਕੋਈ ਇਹਦੇ 'ਚ ਡੈਮੇਜ ਤਾਂ ਨਹੀਂ ਹੋਇਆ ਹੋਇਆ ਥੱਲਿਓਂ। ਸਾਰਾ 4x4 ਦਾ ਕਰਾਊਨ ਸ਼ਾਫਟ ਤੱਕ ਅੱਗੇ 4x4 ਦਾ ਹਿੱਸਾ। ਦੇਖੋ, ਰੱਬੀ ਕੋਈ ਚੀਜ਼ ਰਹਿ ਜੇ, ਬੰਦਾ ਕੋਈ ਵੀ ਪੂਰਾ ਨਹੀਂ ਹੁੰਦਾ। ਆਪਣੇ ਵੱਲੋਂ ਕਰੀ ਪੂਰੀ ਕੋਸ਼ਿਸ਼ ਕਰੀ ਦੀ, ਕਦੇ ਕੱਪੜਿਆਂ ਦੀ ਨਹੀਂ ਦੇਖੀਦਾ, ਨਹੀਂ ਤਾਂ ਲੋਕ ਮਿੱਟੀ ਲੱਗਣ ਤੋਂ ਡਰੀ ਜਾਂਦੇ ਵੀ ਕਿਤੇ ਮਿੱਟੀ ਨਾ ਲੱਗ ਜੇ, ਹੀਟਰ ਲਾਉਂਦੇ ਆ ਪੈ ਕੇ ਥੱਲੇ ਟਰੈਕਟਰ ਦੇ।
ਸ਼ੋਅ ਖੋਲੀ ਇੱਕ ਮਿੰਟ ਖੜ ਜਾ, ਸ਼ੋਅ ਖੋਲ ਦੇ, ਬਲੂ ਦਿਖਾ ਦਈਏ। ਏਸੀ ਕੈਬਨ ਪੂਰਾ ਵਰਕਿੰਗ ਆ, ਅੰਦਰੋਂ ਕੂਲਿੰਗ ਵਧੀਆ ਕਰਦਾ ਸਾਰਾ।
ਮੈਂ ਤਕਰੀਬਨ ਆਪਾਂ ਕਦੇ ਵੀ ਗਰਮ ਨਹੀਂ ਕਰੀ ਕੰਮ ਦੇ ਵਿੱਚ।
ਖੜ ਜਾ, ਬਲੌ ਦੀ ਵੀਡੀਓ ਪਾ ਦਈਏ।
ਤੇ ਆ ਜਾਓ ਅੱਗੇ ਸਾਰੀ ਤੁਹਾਨੂੰ ਵੀਡੀਓ ਚੈੱਕ ਕਰਾਉਣਾ।
ਆਹ ਲੀਵਰ ਆ, high low medium, special gear ਆ ਇੱਕ। ਆਹ ਸਪੈਸ਼ਲ ਗੇਅਰ ਆ, ਪਹਿਲੇ ਤੋਂ ਪਹਿਲਾਂ ਸਪੈਸ਼ਲ ਇੱਕ ਗੇਅਰ, ਹਾਈ ਲੋ ਮੀਡੀਅਮ ਤੇ ਪਰਾਂ 4x4 ਇਹਦਾ। ਆਹ ਸਵਿੱਚ ਤੋਂ ਕੰਮ ਕਰਦਾ, ਸੈਂਟਰ ਸਵਿੱਚ ਤੋਂ 4x4। ਆਹ ਆਪਣਾ ਆ ਗਿਆ ਰਿਵਰਸ ਫਾਰਵਰਡ। ਠੀਕ ਆ ਜੀ। ਪੂਰਾ ਬਲੋਰ ਭਰ ਰਿਹਾ ਕੂਲਿੰਗ। ਆਹ 4x4 ਆ, ਇੱਥੋਂ ਆਹ 4x4 ਲੱਗ ਗਿਆ। ਆਹ ਸਾਈਨ 4x4 ਦਾ ਆ ਗਿਆ ਉੱਪਰ। ਪੂਰੀ ਕੂਲਿੰਗ ਕਰਨ ਡਿਆ ਇਸ ਟਾਈਮ, ਵਧੀਆ ਕੂਲਿੰਗ ਕਰਨ ਡਿਆ। ਕੰਪਰੈਸ਼ਰ ਵਗੈਰਾ, ਪਿਛਲੇ ਸ਼ੀਸ਼ੇ ਸ਼ੂਸ਼ੇ ਸਾਰੇ ਸਹੀ ਆ, ਕੋਈ ਸ਼ੀਸ਼ਾ ਨਹੀਂ ਟੁੱਟਾ। ਤੇ ਸਾਰਾ ਅੱਗਿਓਂ ਵੀ ਪੂਰਾ ਵਧੀਆ ਸਿਸਟਮ ਆ ਸਾਰਾ ਬਣਿਆ ਹੋਇਆ। ਜੇ ਭਰਾ ਨੇ ਕਿਸੇ ਨੇ ਕੰਮ ਲੈਣਾ ਤਾਂ ਉਹਦੇ ਵਾਸਤੇ ਵਧੀਆ। ਜੈਕ ਜੁੱਕ ਵਿੰਡੋਆਂ ਦੇ ਸਹੀ ਆ ਪੂਰੀਆਂ, ਲੌਕ ਲੂਕ ਪੂਰੇ ਕੰਮ ਕਰਦੇ ਆ ਫੁੱਲ, ਨਹੀਂ ਤਾਂ ਲੌਕ ਹੀ ਕਈ ਵਾਰ ਟੁੱਟੇ ਹੁੰਦੇ ਆ ਕੈਬਨ ਦੇ। ਹੋਰ ਇਹ ਆਪਣੀ ਲਾਹ ਲੈਣਗੇ ਛਤਰੀ ਵਗੈਰਾ। ਇਹ ਆਹ ਲਓ। ਕੂਲਿੰਗ ਪ੍ਰੈਸ਼ਰ ਲੱਗਾ ਅੱਗੇ ਪੂਰਾ। ਕਰਦੇ ਬੰਦ, ਬਲੋ ਪੈਪ ਇਹਦਾ ਹੈ ਨਹੀਂ ਕਿਤੇ। ਆਹ ਦਿਖਣ ਤੇ ਡਿਆ ਕੰਪਰੈਸ਼ਰ ਤੋਂ ਆ। ਕੰਪਰੈਸ਼ਰ ਦਾ ਦੇਖੀਂ, ਪਰਲੇ ਪਾਸੇ ਬਲੋ ਪੈਪ ਹੋਊਗਾ ਕਿਤੇ ਨਾ ਕਿਤੇ ਦਾ। ਤੇ ਬਾਕੀ ਮਗਰ ਅਚਾਰ ਵਾਲੀਆਂ ਮਸ਼ੀਨਾਂ ਵੀ ਆ।